ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਰਕਰਮਾ ਵਿਖੇ ਇਸ ਸ਼ੋਭਤ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਅੱਜ ਪੰਥਕ ਸ਼ਖਸੀਅਤਾਂ ਦੀਆਂ ਤਸਵੀਰਾਂ ਸਜੋਬਿਤ ਕੀਤੀਆਂ ਗਈਆਂ ਜਿਸ ਵਿੱਚ ਪਹਿਲੀ ਤਸਵੀਰ ਪਰਿਵਾਰ ਵਿਛੋੜੇ ਦੌਰਾਨ ਮਾਤਾ ਗੁਜਰਕਾਰ ਜੀ ਅਤੇ ਛੋਟੇ ਸਹਿਬ ਜਾਦਿਆਂ ਦੀ ਸੇਵਾ ਕਰਨ ਵਾਲੇ ਬਾਬਾ কুমਮਾ ਮਾਸ਼ਕੀ ਜੀ ਦੀ ਦੂਸਰੀ ਤਸਵੀਰ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਅਤੇ ਤੀਸਰੀ ਤਸਵੀਰ ਗੁਰਦੁਆਰਾ ਸੁਧਾਰ ਲਹਿਰ ਦੌਰਾਨ ਵਾਧ ਚੜ ਕੇ ਭਾਗ ਲੈਣ ਵਾਲੇ ਸੰਤ ਬਾਬਾ ਮੋਹਨ ਸਿੰਘ ਜੀ ਮਤਵਾਲਾ ਵਾਲਿਆਂ ਦੀ ਲਗਾਈ ਗਈ ਹੈ ਸਮਾਗਮ ਦੀ ਅਰੰਭਤਾ ਦੌਰਾਨ ਭਾਈ ਜਗਰੂਪ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਨੇ ਕੀਰਤਨ ਰਾਹੀਂ ਸੰਗਤ ਨੂੰ ਨੇਹਾਲ ਕੀਤਾ। ਉਪਰੰਤ ਭਾਈ ਪ੍ਰੇਮ ਸਿੰਘ ਜੀ ਅਰਦਾਸੀਏ ਸ੍ਰੀ ਦਰਬਾਰ ਸਾਹਿਬ ਵੱਲੋਂ ਅਰਦਾਸ ਕੀਤੀ ਗਈ। ਜਿਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਜਿਦੇ ਮੁਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਜੀ ਅਤੇ ਸ਼੍ਰੋਮਣੀ ਕਮੇਟੀ ਦੇ ਮੁਖ ਸਕੱਤਰ ਸਰਦਾਰ ਕੁਲਵੰਤ ਸਿੰਘ ਮੰਨਣ ਨੇ ਤਸਵੀਰਾਂ ਤੋਂ ਪਰਦਾ ਹਟਾਇਆ। ਇਸ ਮੌਕੇ ਸ਼੍ਰੋਮਣੀ ਕਮੇਟੀ ਅਧਿਕਾਰੀ, ਸੰਬੰਧਿਤ ਪਰਿਵਾਰ ਅਤੇ ਉਤਰਾਧਿਕਾਰੀ ਤੇ ਸੰਗਤ ਹਾਜ਼ਰ ਰਹੇ। ਜੀ ਮਹਾਪੁੱਜ ਜੀ ਅੱਜ ਤਸਵੀਰ ਲਾਉਣ ਜਾਣਗੇ ਜੈਕਰ ਤੇ ਉਹਨਾਂ ਦੇ ਸੌਂਚੇ ਪਰਿਵਾਰ ਆਏ ਐ ਤੇ ਮੈਂ ਸਭ ਨੂੰ ਬੱਦੇ ਨੂੰ ਲਾਉਣ ਵਾਲੀ ਗੁੱਤੀ ਕਾ ਕਾਲਸਾ ਵਾਲੀ ਗੁੱਤੀ ਦੀ ਪਰਦੇ ਕੇਂਦਰੀ ਸਥਾਨ ਜੋ ਸਚਪੰ ਸਿੰਘ ਦਰਵਾਦ ਸਾਹਿਬ ਅਜਾਇਬ ਘਰ ਹੈ ਔਰ ਇਹ ਰੈਕੋਰਡ ਕੇ ਬੱਦੇ ਸਮੇਂ ਤੋਂ ਪਿਛਲੇ ਸਮੇਂ ਨੂੰ ਲੈ ਲੋ ਜਿਨਾਂ ਨੇ ਵੀ ਸੇਕ ਕੋਲ ਲਈ ਸੇਕ ਕਰਉ ਲਈ ਸਵਾਮਾਂ ਦਿੱਤੀਆਂ ਕੁਰਬਾਨੀਆਂ ਦਿੱਤੀਆਂ ਤੇ ਉਹਨਾਂ ਦਾ ਜਿਹੜਾ ਯੋਗਤਾ ਰਿਹਾ ਜਦੋਂ ਉਹਨਾਂ ਨੂੰ ਸਦਾ ਲਈ ਸੰਦੀਪਕਾਰ ਦੇ ਲਈ ਆਪਾਂ ਨੇ ਯਾਦ ਕਰਨਾ ਤੇ ਫਿਰ ਪਰਿਵਾਰਾਂ ਦੇ ਮੰਨ ਦੇ ਵਿੱਚ ਮਹਾਪੂਜਾ ਦੇ ਮੰਨ ਦੇ ਵਿੱਚ ਤੇ ਵੈਦਾਂ ਦੇ ਨਾਮ ਦੇ ਵਿੱਚ ਵਿਦਵਾਨਾਂ ਦੇ ਮੰਨ ਦੇ ਵਿੱਚ ਹੁੰਦਾ ਪਰਿਵਾਰ ਉਹਨਾਂ ਦੇ ਵਿੱਚ ਵੀ ਨਾ ਇੰਨਾ ਸਮਾਪਤ ਹੈ ਕਿੰਨੇ ਤੋਂ ਤੋਂ ਸਵਾਮਾ ਕਿੰਨੇ ਕਿ ਮਾਰਕ ਹੈ ਹੁੰਦਾ ਕਿ ਇਨਨ ਜਾਣ ਕਰਕੇ ਦੂਜਿਆਂ ਦੇ ਵਿੱਚ ਵੀ ਕੀਤਾ ਪੈਦਾ ਹੋਵੇ ਤੇ ਦੂਜਿਆਂ ਦੇ ਮਨ ਦੇ ਵਿੱਚ ਵੀ ਉਹ ਸਵਾਵਾ ਪੈਦਾ ਕਰਦਾ ਜਿਹੜਾ ਜਦੋਂ ਤੱਕ ਹੋਵੇ ਕਿ ਇੰਗਲਿਸ਼ ਸਾਡੇ ਕੱਢਿਆਗੇ ਇਸੇ ਕਰਕੇ ਜਿਹਨਾਂ ਬੁਲਾਇਆ ਆ ਕੇ ਹਲ ਇੱਕ ਨੂੰ ਇਹ ਤੋਂ ਸੇਧ ਮਲੀ ਰਹੇ ਤੇ ਉਹ ਉਹਨ ਲਈ ਤਰੋ ਦੇ ਸਵਾਵਾ ਪੈਦਾ ਕਰਦੇ ਤੇ ਅੱਜ ਜਿਹੜਾ ਸਮਾਂ ਆ ਜਿੱਦਾਂ ਗੂਮੀ ਮਸਤੀ ਦੀ ਗੱਲ ਕੀਤੀ ਆ ਸਾਡੇ ਹੱਥ ਕੋਲ ਚੱਲ ਕੇ 300 ਹੋਣਾ ਜਿਹੜਾ ਵੱਡਾ ਕੀਤਾ ਸੀ ਉਹਨਾਂ ਨੇ ਕੋਈ ਜਦੋਂ ਉਹ ਪਰਵਾਸ ਚੱਲਿਆ ਲੰਕੋਟਾ ਦੀ ਧਰਤੀ ਤੋਂ ਵਿਛੋੜਾ ਪਿਆ ਤੇ ਮਹਾਤਮਾ ਗੁਰੇ ਗੋਬਿੰਦ ਸਿੰਘ ਸਾਹਿਬ ਜੀ ਨੇ ਜਿੱਸੇ ਕੀਤੇ ਦੇ ਨਾਲ ਉਹਨਾਂ ਨੇ ਕੁਵੀ ਮੱਛੀ ਦੀ ਜਿਹੜੀ ਕਲੋਂ ਚੰਨ ਕਲੋਂ ਦੇ ਵਿੱਚ ਜਦ ਰੱਖਿਆ ਗਿਆ ਤੇ ਉਹ ਕੀਤਾ ਜਿਹੜਾ ਮੈਂ ਕਹਿੰਦਾ ਕਿ ਉਹ ਜਿਹੜੀ ਤਾਵਤ ਦਿੱਤੀ ਗਈ ਹੈ ਕੁਵੀ ਮੱਛੀ ਕੋਲੋਂ ਕੁਕੇ ਦੁਨੀਆਂ ਦੇ ਸੰਸਾਰ ਦੇ ਵਿੱਚ ਇੱਕ ਬਲਿਖਣ ਅਤੇ ਆਦੋਂ ਗੁਰੂ ਘਰ ਜਿੱਥੇ ਬਣ ਗਿਆ ਤੇ ਜਿਹੜਾ ਮਹਾਪੁੱਤਰੀ ਬਣਾਇਆ ਤੇ ਉਹਦੀ ਕੋਈ ਨਹੀਂ ਕੀਤੀ ਗਈ ਤੇ ਕੋਲ ਕਰਕੇ ਉਹ ਸਥਾਨ ਤੇ ਅੱਜ ਗੁਰੂ ਘਰ ਹੈਗਾ ਸੋ ਮੈਂ ਉਹਨਾਂ ਦਾ ਵੀ ਪਰਵਾਹ ਦਾ ਮੈਂ ਕਹਿੰਦਾ ਹਮ ਪਰਮਾਤਮਾ ਨੂੰ ਕਾਪੜਾ ਉੱਚੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਤੇ ਅੱਜ ਜਿਹੜੀਆਂ ਵੀ ਫੋਟੋ ਜਿਹੜੀ ਜ਼ਰੂਰ ਰੱਖਣੀਆਂ ਇਦਾਂ ਸੰਤੋਪਾਜੀਤ ਸਿੰਘ ਜੀ ਉਸਾਰੀ ਵਾਲੇ ਜਿਹਨੇ ਧਰਮ ਪਚਾਂ ਦੇ ਲਈ ਤੇ ਸਰਦਾਰਾਂ ਨੂੰ ਜੋੜਨ ਦੇ ਲਈ ਸਰਬਗੁਰੂ ਦੇ ਨਾਮ ਤੇ ਸਿਮਰਨ ਦੇ ਨਾਮ ਦੇ ਲਈ ਆਪਣਾ ਬਰਾਬਰ ਦਾ ਸਮਾਜਿਕ ਜਨਕੀ ਲਈ ਪੂਰਨਿਤ ਬੁੱਧੂ ਜਿਹੜੀ ਹੈ ਜਰਨਾ ਲੱਗਣੀ ਹੈ ਇਸੇ ਤਰ੍ਹਾਂ ਸਤਪਾਤ ਬਹਾਦਰ ਸਿੰਘ ਜੀ ਮਤਵਾਲਾ ਤੇ ਇਹ ਜਿੰਨਾ ਦੀ ਜਿਹੜੀ ਫੋਟੋ ਜਰਨਾ ਲੱਗਣੀ ਹੈ ਤਾਂ ਮੈਂ ਤੁਹਾਨੂੰ ਕਿ ਹਰ ਇੱਕ ਉਹਨਾਂ ਦੇ ਜੀਵਨ ਉੱਪਰਿਆ ਬਧਾਨ ਸਾਥੀ ਵੀ ਆਏ ਆ ਪਰਿਵਾਰ ਵੀ ਆਏ ਤਾਂ ਮੈਂ ਤਾਂ ਆਸ ਕਰਦਾ ਕਿ ਆਪਾਂ ਨੂੰ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਾਂ ਨੂੰ ਉਸੀ ਤਰ੍ਹਾਂ ਸਮਾਜ ਦੇ ਵਿੱਚ ਸਿਕੂਮ ਦੇ ਵਿੱਚ ਵਿਸ਼ੰਨਾ ਚਾਹੀਦਾ ਤਾਂ ਕਿ ਆਪਣੀ ਜਿਹੜੀ ਤਾਕਤ ਹੈ ਜਿਹੜਾ ਕਿਤੇ ਵੀ ਗਰਾਹ ਨੂੰ ਉਹ ਗਰਾਹ ਨਾ ਦੇ ਜਦੋਂ ਆਪਾਂ ਆਪਣੇ ਘਰ ਨੂੰ ਲੈ ਲਓ ਜਦੋਂ ਆਪਣੇ ਬਜ਼ੁਰਗਾਂ ਤੋਂ ਸੀ ਲੈਂਗੁਏਜ ਜੋ ਜੋੜਨ ਦੇ ਚੰਗਾ ਤਾਂ ਆ ਜੀ ਕੀਤੀ ਜਦੋਂ ਆਪਾਂ ਉਹਨਾਂ ਦੇ ਯੋਗ ਦੇ ਚਾਹਦੇ ਹਾਂ ਫਿਰ ਆਪਣੇ ਆਪ ਤਾਕਤ ਬਣਦੀ ਹੈ ਤੇ ਜਿਹੜੀਆਂ ਫੋਟੋ ਆਪਾਂ ਲਾ ਰਹੇ ਹਾਂ ਇਹ ਤਾਕਤ ਦੇ ਗੁਰੂ ਪ੍ਰਤੀ ਧਰਮ ਪ੍ਰਤੀ ਤੇ ਕੋਮ ਪ੍ਰਤੀ ਹੈ ਤੁਹਾਡੀ ਸਾਨੂੰ ਬੇਨਤੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਕੱਲ੍ਹ ਦਾ ਸਮਾਂ ਕਹਿੰ ਲੋ ਸਾਡੇ ਸੱਜ ਦੇ ਨਹੀਂ ਬਿਠਾ ਜਦੋਂ ਸਮਾਜ ਦੇ ਵਿੱਚ ਖਰਾਬ ਹੋ ਗਏ ਤੇ ਫਿਰ ਕੱਲ੍ਹ ਜਿਹੜਾ ਉਹ ਦਿਖਦਾ ਤੇ ਮੈਂ ਬੇਨਤੀ ਕਰਾਂ ਕਰਾਂ ਜ ਸਾਡੇ ਜਿੰਨੇ ਵੀ ਬੇਕੀ ਅਰਦਾਸ ਕਰਦੇ ਕਿ ਜਿਹੜੇ ਜਿੰਨੇ ਬੁਰ ਤੋਂ ਲੱਗੀਆਂ ਉਹਨਾਂ ਨੇ ਦੂਜੈਂਤੀ ਦੇ ਵਿੱਚ ਹੰਡਾਇਆ ਆਪਾਂ ਨੂੰ ਜਰੂਰ ਤੇ ਚੱਲਣ ਦਾ ਬਰਮਾਤ ਬਰਮਾਤ ਗੁਰੂ ਵੱਲ ਵੱਚੇ ਫਰਦਾਨ ਸਾਡੇ ਹਰਜਿੰਦਰ ਸਿੰਘ ਧਾਮੀ ਜੀ ਉਹਨਾਂ ਨੇ ਆਵਾਜ਼ ਸੀ ਜ਼ਰੂਰੀ ਜੀ ਧਿਆਨ ਦੇ ਕੇ ਉਹਨਾਂ ਨੂੰ ਮੈਨੂੰ ਆ ਕੇ ਮੈਨੂੰ ਰਾਤੀ ਫੋੜ ਦੀ ਤਾਬਨਾ ਨੂੰ ਕਿ ਤੁਸੀਂ ਜਾ ਕੇ ਆਇਓ ਸਾਡੇ ਨੂੰ ਮੈਂ ਉਹਨਾਂ ਦੀ ਵੀ ਹਾਜ਼ਰੀ ਇੱਥੇ ਲਾਉਣਾ ਕਿਉਂਕਿ ਮਾਫ਼ੀ ਵੀ ਮੰਗਦੇ ਹਾਂ ਕਿਉਂਕਿ ਜੀਵੇਂ ਇਸ ਤਰ੍ਹਾਂ ਦੇ ਹੈ ਸਾਡੇ ਦੇ ਸੌ ਸਾਲ ਦਾ ਸਤਾਰਤੀ ਬੁੱਢੇ ਫਰਦ ਸਾਹਿਬ ਜੀ ਦੀ ਚਲਦੀ ਆਉਂਦੇ ਕਰਕੇ ਅਰਹੂਰ ਦੇ ਜੀਵੇਂ ਤੋਂ ਪਤਾ ਨਹੀਂ ਹੁੰਦਾ ਕਿ ਵਾਰੀ ਮੈਂ ਚਵੇਤਰ ਪ੍ਰੋਬਲਮ ਬਣਿਆ ਤੂੰ ਮੈਂ ਹੋ ਕਿਤੇ ਜਾ ਲੈਂਦਾ ਕਿ ਉਹਨਾਂ ਨੂੰ ਵੀ ਮਰ ਰਿਹਾ ਹੁੰਦਾ ਤੇ ਅਰਦਾਸ ਕਰਦਾ

ਸੋਟੀ ਸੂਤਾਂ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਰਾਮਦਾਸ ਕੀ ਮਹਾਰਾਜੀ ਦੇ ਪਾਵਨ ਗੁਰਦੁਖ਼ਤਾਨ ਸੱਚਖੰਡ ਸ਼੍ਰੀ ਰਾਮੰਤੋ ਸਾਹਿਬ ਜੀ ਦੇ ਪਰਮ ਅਨੁਸਤੇ ਜੇ ਸਿੱਖ ਅਜੰਕਾਰ ਵਿੱਚ ਬੈਠੇ ਸਮੂਹ ਸਵਾਯੋ ਗੁਰਬਖਸ਼ੀ ਘਰ ਤੇ ਬਲਾਓ ਵਾਹਿਗੁਰੂ ਜੀ ਦਾ ਖਾਸਾ ਗੁਰਬਾਣੀ ਕੀ ਜੀਤ ਹੁੰਦੇ ਗੁਰੂ ਕੀ ਬਾਣੀ ਦਾ ਵਚਨ ਹੈ ਜਿੱਥੇ ਬੈਸਨ ਸਾਧ ਜਨ ਸੋ ਥਾਂ ਸੁਹੰਦਾ ਕੋਇ ਸੇਵਨ ਸੰਮ੍ਰਿਤ ਆਪਣਾ ਬਿਨ ਸੇ ਸੁਹੰਦਾ ਜਿੱਥੇ ਜਾਏ ਬਹਿ ਤੇ ਸਤ ਗੁਰੂ ਸੋ ਥਾਂ ਸੁਹਾਵਾ ਰਾਮ ਰਾਜੇ ਗੁਰ ਸਿੱਖੀ ਸੋ ਥਾਂ ਪਾਲਿਆ ਲੈ ਤੂਰ ਉਪਲਾਵਾ ਗੁਰ ਸਿੱਖਾਂ ਕੀ ਕਾਲ ਥਾਂ ਪਈ ਜਿਨ ਹਰ ਨਾਮ ਪਿਆਵਾ ਜਿਨ ਨਾਮ ਸਤ ਗੁਰੂ ਪੂਜਿਆ ਜਿੰਹਾਂ ਨੇ ਕੁਝ ਕਰਾਵਾ ਸੇਖ ਆਪਣੇ ਗੁਰੂ ਦੀ ਪੂਜਾ ਕਰਦਾ ਹੈ ਗੁਰੂ ਦੀ ਸੇਵਾ ਕਰਦਾ ਹੈ ਔਰ ਜਿਦਾ ਹੈ ਗੁਰੂ ਨੂੰ ਜਾਇ ਸੇਖ ਉਹਨਾਂ ਦੀ ਵੀ ਪੂਜਾ ਕਰਦਾ ਹੈ ਉਹਨਾਂ ਦੀ ਸੇਵਾ ਕਰਦਾ ਹੈ ਲੋਕੀ ਸੰਤੋਖ ਰਹਿਦੇ ਜਿਨ ਨਾਨਕ ਨੂੰ ਸਾਥ ਪੂਜਿਆ ਜਿੰਹਾਂ ਨਾਲ ਪੂਜ ਕਰਾਵਾ ਪੁਰੂ ਸੰਸਾਰ ਕੋਲ ਉਹਨਾਂ ਦੀ ਪੂਜਾ ਕਰਵਾਉਂਦਾ ਹੈ ਜੋ ਗੁਰੂ ਪੂਜਦੇ ਹੈ ਦੋਨੋਂ ਗਿਆਨਦਸੀ 67 ਕੋ ਦੀ ਰਾਤ ਨੂੰ ਪਹਿਲਾ ਬਾਬਾ ਫੂਲਾਵਾਸ਼ੀ ਜੀ ਨੂੰ ਕਿਉਂਕਿ ਬੇਦੇਵਤ ਸਰੇ ਵਾਲੇ ਸ਼ਾਨ ਦੇ ਵਿੱਚ ਰਹਿਣ ਵਾਲੇ ਦੋਨੋਂ ਜੀ ਜੋ ਆਰਥਿਕ ਪੱਖ ਤੋਂ ਬੜੇ ਗਰੀਬ ਨੇ ਲੇਕਿਨ ਜੇਤ ਵਿੱਚ ਪ੍ਰਮਾਤਮਾ ਦਾ ਨਾਮ ਹੈ ਜੇਤ ਵਿੱਚ ਪ੍ਰਮਾਤਮਾ ਦੇ ਨਾਮ ਦਾ ਵਾਸਾ ਹੈ ਜਦ ਪ੍ਰਮਾਤਮਾ ਛੋੜਾ ਹੋਇਆ ਬੋਸ ਸਾਡਾ ਪੁਰਵਾਨ ਦਿਨ ਪਤਨ ਚੋਂ ਜਿਹੜੇ ਜੰਦਰ ਸਤੂਰੂ ਜੀ ਪੰਜ ਪਾਇ ਸਹਿਬਾਂ ਦੇ ਨਾਲ ਸਭ ਸਭ ਬਾਤ ਕਰ ਜਾਂਦੇ ਨੇ ਮਾਤਾ ਮਾਤਾ ਭਾਈ ਮਨੀ ਸਿੰਘ ਸਾਹਿਬ ਦੇ ਨਾਲ ਦਿੱਲੀ ਵੱਲ ਨੂੰ ਚੱਲਦੇ ਬਾ ਦਿੱਤੀ ਹੈ ਹੋਰ ਸਾਡੇ ਤੁਝ ਜੀ ਮਾਤਾ ਮਾਤਾ ਗੁਰਕੌਰ ਜੀ ਹੋਰ ਸਾਗੁਰਾਂ ਦੇ ਛੋਟੇ ਸਹਿਬਜ਼ਾਦੇ ਪਾਪਾ ਜੂਰਾ ਵਾਲ ਸਿੰਘ ਸਾਹਿਬ ਜੀ ਪਾਪਾ ਕਟੇ ਸਿੰਘ ਸਾਹਿਬ ਜੀ جو اوتے تو توتے بابا کما جی کو بابا کما جی انسپتنی پتا لگتا ہے کہ ستگور کے ماتا جی اور ستگور کے سہزادے آئے گئے بڑی شردا نال اپنی چانگ کے اندر بہ گئے اور جو ਉਸੇ ਨਾਲ ਪਾਤਾ ਜੀ ਦੀ ਅਤੇ ਗੁਰਾਂ ਤੇ ਰਾਂਦਰ ਦੀ ਉਹਨਾਂ ਤੋਂ ਅਧਿਆਨੇ ਬੜੀ ਸ਼ਰਧਾ ਨਾਲ ਬੜੇ ਸਤਕਾਰ ਦੇ ਨਾਲ ਸੇਵਾ ਕੀਤੀ ਉਸ ਰਾਤ ਤੱਕ ਬਾਬਾ ਘੁੰਮਾ ਜੀ ਨੂੰ ਕੋਈ ਨਹੀਂ ਯਾਦਦਾ ਰੇਤਨਾਂ ਜੀ ਬਾਬਾ ਘੁੰਮਾ ਬਾਸ਼ੀ ਜੀ ਦੀ ਸੰਸਾਰ ਭਾਗ ਕੁਝ ਵਾਸਤੇ ਹੋਏ ਸਿੱਖ ਪੂਜਾ ਕਰਦੇ ਕਿਉਂ ਪੂਜਾ ਕਰਦੇ ਜੋ ਵੀ ਉਹਨੇ ਬੁਰੇ ਪਰਵਾਰ ਦੀ ਸੇਵਾ ਕੀਤੀ ਉਹ ਸੇਵਾ ਵੀ ਕਿਹੜੇ ਵੇਲੇ ਕੀਤੀ ਤੁਸ ਬਾਸ ਲੱਖ ਦਾ ਕੋਈ ਕਈਆ ਕਿਛੇ ਪਿਆ ਹੋ ਰਿਹਾ ਬੜਾ ਬੜਾ ਕਿਰਿਆ ਪਿਆ ਹੋਇਆ ਪਰਿਵਾਰ ਦੀ ਜਾਂ ਨਦੀ ਹੋਈ ਜਾਂ ਕੋਹ ਦੀ ਪੱਕੀ ਹਾਰ ਬਰਸਵਰ ਦੀ ਠੰਡ ਪੈ ਰਹੀ ਹੈ ਬਹੁਤ ਜੱਗ ਬਾਰਸ਼ ਹੋ ਰਹੀ ਹੈ ਤੇ ਉਸ ਵਿਖਣੇ ਸਮੇਂ ਦੇ ਵਿੱਚ ਬਾਬਾ ਘੁਮਾ ਮਾਸ਼ੀ ਜੀ ਨੇ ਤੇ ਬਾਪਾ ਜੀ ਨੇ ਗੁਰੂ ਸਾਹਿਬ ਦੇ ਬਾਦਾ ਜੀ اور ਸਹਿਬਜ਼ਾਦਿਆਂ ਦੀ ਬੜੀ ਅਨੁੱਖ ਵਰਤ ਸੇਵਾ ਕੀਤੀ। ਹੋਰ ਅਜੇ ਪੰਥ ਦੀ ਨਿਮਰਤਾ ਜਬਾਤ ਸ਼ਰਮ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। આજ ਉਸ ਮਹਾਕੋਟ ਦੀ ਤਸਵੀਰ ਕਿੰਦਰ ਸਿੱਖ ਅਜੰਤ ਘਰ ਦੇ ਜਿਸ ਸ਼ੁਭ ਇਤਿਹਾਸ ਹੈ। ਜਿਹਦੇ ਨੇ ਉਸ ਵੇਲੇ ਗੁਰੂ ਕੇ ਪਰਵਾਸ ਦੀ ਸੇਵਾ। ਇਹ ਬੜੀ ਵੱਡੀ ਸਾਡੇ ਵਾਸਤੇ ਉਹਨਾਂ ਦੀ ਤਸਵੀਰ ਲਗਣੀ ਹੈ ਤੇ ਪ੍ਰਣਾਸ ਰੂਪ ਕੋਲ ਕੀਤੀ। ਪਰ ਉਹ ਜੀ ਅਸوير ਸਤਿਬਾਪਾ ਅਜੀਤ ਸਿੰਘ ਜੀ ਅਨਸਾਰ ਕੋਲੇ ਮਹਤਉ ਦਾਸ ਕੋਈ 25 ਸਾਲ ਤੋਂ ਜ਼ਿਆਦਾ ਸਮਾਂ ਹੋ ਚੁਕਿਆ ਹੈ ਪੰਜ ਪਿਆਰ ਦੀ ਸੇਵਾ ਤੋਂ ਗਿਆ ਹੋਇਆ ਮਹਤਉ ਖੰਦੂ ਕੋਲ ਅਕਸਰ ਸੀ ਜਾਂ ਰਾਮ ਦੇ ਜਾਪ ਦੇ ਉਪਰ ਸੀ ਜਿਹੜਾ ਮਹਤਉ ਦਾ ਬਸਨ ਕਰਨੇ ਉਹ ਵਚਨਾਂ ਦੀ ਬੇਰੋ ਸਾਥ ਕੋਰੇ ਨੇ ਉਹ ਗਿਆ ਕਰਦੇ ਸੰਕੇ ਸਿੱਖੋ ਪੁਰਸਤ ਚਰਨਾ ਵਿੱਚ ਤਰਦਾਸ ਕਰਿਆ ਕਰੋ ਸਮਾ ਵਿਆਪਕ ਦਾ ਧਿਆਨ ਧੌਣ ਵਾਲਾ ਹੈ ਪੰਪਾ ਦੇ ਨਾਲੋਂ ਪੋਰਨ ਵੀ ਬਾਜ਼ਾਰ ਜਾ ਵਾਸਰ ਕਰਿਆ ਕਰੇਗੀ ਜੋ ਅੱਜ ਵਾਂਗ ਤਾਂ ਅਸੀਂ ਦੇਖ ਰਹੇ ਹਾਂ ਕਿ ਪੰਪਾ ਦੇ ਨਾਲੋਂ ਪੋਰਨ ਵੀ ਮਾਰਕੀਟ ਜਨਾਵਾਂ ਜਾ ਵਾਸਰ ਕਰਿਆ ਕਰੇਗੀ ਤੁਹਾਡਾ ਬਾਪੂਖਾ ਨੇ ਆਜੀਵਨ ਆਪਣਾ ਸਾਰਾ ਜੀਵਨ ਆਪਣੇ ਅੰਤ੍ਰ ਵਿਸ਼ਵਾਸਾਂ ਤੱਕ ਪੰਥ ਦੀ ਪਰਿਵਰਤੀ ਸੇਵਾ ਕੀਤੀ ਸੰਗਤ ਨੂੰ ਗੁਰੂ ਕੇ ਲਾਣ ਦਾ ਆਮਦ ਖਾਨ ਕਰਵਾਇਆ ਔਰ ਬੜੇ ਬੜੇ ਵੱਡੇ ਸਮਾਗਮ ਤਾਮ ਸਮਾਗਮ ਤਾਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਮਹੂਤ ਕਰਨ ਕਰਵਾਈ ਦਿੱਤੇ ਅੱਜ ਉਹਨਾਂ ਦਾ ਮਾਨ ਸਨਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕਤਬ ਦੀ ਵੱਲੋਂ ਕੀਤਾ ਜਾ ਰਿਹਾ ਹੈ ਸੰਤ ਪਾਪਾ ਜੀ ਬਤਵਾਦਾ ਮੈਨੂੰ ਬਹੁਤ ਵਾਰ سنت بابا گروی سی ہوا نے روکے والے مہپر نے اتنے بلایا اس کے درشن ہزاروں کی گنتی میں سنگت انہیں سماغ کے درشن کرنے واسطے پہنچتی ہے اور بہت کچھ ایسا ہوں اس بارے سانوں پتہ نہیں لگتا بہت گھٹ پتا ہوں ہمیں ہاتھے سے پرچا ہے جس اتنے جانکاری تصویریں لکھن والی جو لگ لگنی ہے وہاں بارے کی ہے ਪੁਰਬartig ਪਤਾ ਲੱਗਿਆ ਕਿ ਸੰਤ ਪਾਪਾ ਮੋਹਨ ਸਿੰਘ ਜੀ ਘੋਰਾ ਨੇ ਕਿੰਨੀ ਕੁ ਵੱਡੀ ਪੰਥ ਦੀ ਸੇਵਾ ਕੀਤੀ ਕਿੰਨਾ ਕੁ ਪ੍ਰਚਾਰ ਪ੍ਰਸਾਰ ਕੀਤਾ ਅਸਥਾਨ ਨੂੰ ਦੁਆਰਾ ਪ੍ਰਬੰਧਕੀ ਸਿੱਖਾਂ ਦੀ ਵਾਹ ਦੇ ਕੈਸੀ ਨਮੰਦਾ ਸੇਵਾਦਾਰ ਜੱਥੇ ਬੰਦੀ ਹੈ ਜੇਕਰ ਸੰਸਾਰ ਭਰ ਦੇ ਵਿੱਚ ਕਿਤੇ ਕਿਸੇ ਸੇਖ ਨੂੰ ਖੁਆਚ ਆਉਂਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥ ਵਿੱਚ ਪਵਾਜ ਬਰੰਦ ਕਰਦੀ ਹੈ ਕੀਤੇ ਕੁਦਰਤੀ ਆਫਤਾਂ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਥੇ ਆਪ ਦਾ ਬਜਟ ਦਿੱਤਾ ਹੈ ਉਹਨਾਂ ਦੇ ਸੰਸਾਰ ਸੁਆਲ ਵਾਸਤੇ ਉੱਚੇ ਚੈੱਕ ਕਰਨ ਕਰੀ ਹੈ ਤੇ ਜੇਕਰ ਹੁਣ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਖੜਾ ਦਿਵਾਰ ਪਈ ਜਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਦੇਣ ਪਈ ਲਾਖਾਂ ਦੀ ਸੇਵਾ ਕਰ ਰਹੀ ਹੈ ਔਰ ਬਹੁਤ ਵੱਡਾ ਬਜਟ ਹਾਰ ਪ੍ਰਭਾਵਿਤ ਇਲਾਕਿਆਂ ਦੀ ਦੁਬਾਰਾ جو کہ دی کی بجائی ہونی ہے بچوں دی پڑھائی واسطے گردوار دی مرمت واسطے اتحاد بہت جڑا بجٹ ہے وہ شروع ہر پربن کمیٹی دی پر واسطے با رکھیا گیا میں پوچھا پڑسکوان نے کہ شروع کمیٹی کی کر رہی ہے جی میں کہ تو شروع کمیٹی کی, کی نہیں کر رہی ਸਭ ਨੂੰ ਇੱਕ ਹੀ ਸਤਿ ਸਭੁ ਕਰੀਏ ਸਾਰੀਆਂ ਸੰਪਰਦਾਵਨ ਸੰਸਥਾਵਾਂ ਸਭਾ ਸੁਸਾਇਟੀ ਦੇ ਸੰਗਤਾਂ ਜੋ ਵੀ ਐਨ ਜੀਓ ਬਣੀਆਂ ਹੋਈਆਂ ਸਾਰੀਆਂ ਸਤਕਾਰ ਦੇ ਬਣੇ ਕਿਉਂਕਿ ਹਾਰੇ ਨੇ ਆਪਣੇ ਕਿਰਤ ਕਮਾਈ ਵਿੱਚੋਂ ਬਹੁਤ ਵੱਡਾ ਹਿੱਸਾ ਦੇਣਾ ਸੀਗਾ ਜਿਹੜਾ ਸਬਿਲ ਜੋ ਹਰਾ ਫਦਾ ਆਪਣੇ ਬਾਣੀ ਹੋਏ ਕੋਈ ਕੁਝ ਪਾਇਆ ਲੇਕਿਨ ਸ਼ੌਕੀ ਗੁਰ ਦੁਆਰਾ ਪ੍ਰਬੰਧਕ ਕੀਤੀ ਨਵੇਂ ਕੀਤੀ ਕਿ ਸੰਗਤ ਦੇ 10-10 20-2500 ਰੁਪਿਆ ਗੁਰੂ ਨੂੰ ਪਾ ਕੇ ਗੁਰੂ ਸਾਹਿਬ ਨੂੰ ਬਤਾ ਦਿੱਤੀ ਹੈ ਕਿ ਸ਼ਰਵਣੇ ਕਮੇਟੀ ਸੰਗਤ ਦੀ ਸੇਵਾ ਵਾਸਤੇ ਉਸਾਇਲ ਵਰਤੀ ਹੈ ਦੇਖ ਆ ਕੇ ਸੰਗਤ ਦੇ ਉੱਤੇ ਕਿਸੇ ਸਰਕਾਰੀ ਪੇਟਾ ਪਈ ਹੈ ਜੋ ਸ਼ੌਂਕੂਦਵਾਰਾ ਪ੍ਰਬੰਧਕ ਕਮੇਟੀ ਹਰ ਤਰ੍ਹਾਂ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਤਿਆਰ ਹੋ ਚਾਹ ਰਿਹਾ ਹੈ। ਕਿ ਸ਼ੌਂਕੂਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਚਾਹੇ ਕਿਸੇ ਵੀ ਖੇਤਰ ਵਿੱਚ ਧਰਮ ਦਾ ਪ੍ਰਚਾਰ ਹੋਵੇ, ਪ੍ਰਚਾਰ ਦਾ ਹੋਵੇ, ਸਿੱਖ ਸਾਹਿਬ ਦਾ ਕਿ ਤਾ ਹੋਵੇ ਜਾਂ ਅਮਲ ਸੰਚਾਰ ਕਰਵਾਇਆ ਜਾਵੇ। ਜਹੂਰ ਸੰਗਤ ਦੀ ਸਮਾਜਿਕ ਸੇਵਾ ਵਾਸਤੇ ਕਿਸੇ ਸਾਫ ਸੁਥਰੇ ਨੇ ਕਿਸੇ ਸੇਖ ਨੇ ਯੋਗਤਾ ਪਾਇਆ ਹੋਵੇ ਵਿਚਵਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਮੇਸ਼ਾ ਮਾਨ ਸਨਮਾਨ ਦਿੱਤਾ ਹੈ ਤੇ ਹਮੇਸ਼ਾ ਮਾਨ ਸਨਮਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਦਾ ਅਧਿਕਾਰ ਖੇਤਰ ਵਿੱਚ ਸਾਹਿਬ ਦੇ ਖੇਤਰ ਵਿੱਚ ਪ੍ਰਚਾਰ ਦੇ ਖੇਤਰ ਵਿੱਚ ਸੇਵਾਵਾਂ ਦੇ ਖੇਤਰ ਵਿੱਚ ਜੋਧੀ ਧਰਮ ਪ੍ਰਤੀ ਸਮਾਜ ਪ੍ਰਤੀ ਨਿਰਪੱਖ ਸੇਵਾ ਵਾਸਤੇ ਜੋੜੇ ਨੂੰ ਬੋਤੰਕਰ ਦੈਕਤੰਕਰ ਦੈਕਤੰਕਰ ਪੋਹਰਾਲੀਆ ਗੇਂਿਆ ਬਹੁਤੋਂ ਪ੍ਰਮਤ ਸੁਨਿਰਾਗ ਵਿਗਾਹ ਨੇ ਉਹ ਸ਼ੌਕ ਨੇ ਉਹ ਦਵਾਰ ਤੋਂ ਪੰਡਿਤ ਵਿਕਟੋਰ ਬਣ ਕੇ ਇੰਦੇਸਿਟ ਅਜਾਪ ਘਰ ਚਦਾਈ ਨੇ ਔਰ ਇਹੀ ਇੱਕ ਐਸੀ ਥਾਂ ਹੈ ਐਸਾ ਇੱਕ ਸਥਾਨ ਹੈ ਕਿ ਜਿਹਨੂੰ ਕੇਵਲ ਸਿੱਖ ਅਜਾਪ ਘਰ ਆਖਿਆ ਜਾਂਦਾ ਔਰ ਇਥੇ ਜਿਹਾ ਦੀ ਤਸਵੀਰ ਹਰਦੀ ਹੈ ਉਹ ਬਹੁਤ ਵੱਡੇ ਉਹਨਾਂ ਨੇ ਸੇਵਾ ਲਈ ਖੇਤਰ ਵੇਚਿਆ ਸਾਹਿਬ ਦੇ ਖੇਤਰ ਵਿੱਚ ਜਾਂ ਪ੍ਰਚਾਰ ਦੇ ਖੇਤਰ ਵਿੱਚ ਨਾਲ ਬਹੁਤ ਵੱਡੀ ਨਸਬਾਹਤ ਕੀਤੀਆਂ ਉਹ ਜਿਹਨਾਂ ਉਹਨਾਂ ਵਾਸਤੇ ਵੀ ਉਹਨਾਂ ਦੀ ਤਸਵੀਰ ਲਾ ਕੇ ਤਾਂ ਸੰਖੇਪ ਇਤਿਹਾਸ ਉਹਨਾਂ ਦਾ ਉਹਨਾਂ ਤੋਂ ਸੁਗ੍ਰਾਮ ਦੇ ਨਾਲ ਲਾ ਕੇ ਤੇ ਸੰਕ੍ਰਿਤੀ ਜਾਣਕਾਰੀ ਵਾਸਤੇ ਇੱਥੇ ਸਜੋਬਤ ਕੀਤਾ ਜਾਂਦਾ ਹੈ ਤਾਂ ਕਿ ਦੇਸ਼ਾ-प्रदेशा ਤੋਂ ਆਉਣ ਵਾਲੀ ਸੰਗਤ ਜਾਂ ਉਸੇ ਘਰੋਂ ਚਾਹੇ ਵੈਸੇ ਹੋਣ ਉਹ ਇਤਿਹਾਸਿਕ ਇਹਨਾਂ ਜਿਵੇਂ ਕੌਮ ਪ੍ਰਤੀਕ ਕੀਤੇ ਹੋਏ ਜਿਵੇਂ ਸਿਮਾਨਾਂ ਤੋਂ ਜਾਣ ਹੋ ਸਕਣ ਸੇਧ ਰਹਿ ਸਕਣ ਸੋ ਆਪ ਸਮਝਦਾ ਬਹੁਤ ਬਹੁਤ ਲਾਜ਼ਮ ਹੈ ਹਾਜ਼ਰੀ ਭਾਈ ਜਰਦੀ ਸਿੰਘ ਜੀ ਹੋਰਾਂ ਦੇ سارے کی کروا دیتی ہے اور جی میں حاضری پردھان صاحب دی منت صاحب میں لوائیے کو گوبند سب مان جو سکتا ہے میں شروع گردوا پربندک کمیٹی کے داس نے پردھان صاحب جی نے میری حاضری بھی ضرور کروا دینی کیونکہ وہ تھرو جی کر تو نہیں پہنچ سکے تو انہوں وی اپنی حاضری جی وہ پروان کر لینی سکتر صاحب پہنچے ہوئے ہیں نائن صاحب پہنچے ہوئے ہیں پردھان صاحب پی ایس صاحب او ایس پی صاحب سارا جو دفتر ساف ہے ਵਾਜੇ ਜੀਸਸ ਬਾਪਿਸਤ ਨੂੰ ਤੇ ਪਹੁੰਚਾ ਉਹ ਨਸਰੀਆ ਦਾ ਉਹ ਬਹੁਤ ਬਹੁਤ ਨਵਾਂ ਜੋ ਮਾਹੁਰਖਾਨੇ ਪਰਿਵਾਰ ਦੇ ਮੈਂਬਰ ਜਾਂ ਉਹਨਾਂ ਦੇ ਸਾਥ ਜੋ ਨਸ਼ੀਨ ਨੇ ਉਹ ਪਹੁੰਚੇ ਹੋਏ ਉਹ ਨਸਰੀਆ ਦਾ ਬਹੁਤ ਬਹੁਤ ਧੰਨਵਾਦ ਸਾਹਿਬ ਬਹੁਤ ਬਹੁਤ ਜੀ